ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਬਾਬਾ ਗੁਰਨਾਮ ਸਿੰਘ ਜੀ ਦੀ ਅਗਵਾਈ ਵਿੱਚ ਗੁਰੂ ਨਾਨਕ ਦੇਵ ਯਾਤਰੀ ਨਿਵਾਸ ਦਾ ਪਹਿਲਾ ਲੈਂਟਰ ਪਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੇਵਾਦਾਰਾਂ ਨੇ ਕਾਰ ਸੇਵਾ ਵਿੱਚ ਸ਼ਮੂਲੀਅਤ ਕੀਤੀ।
ਤਖਤ ਸ੍ਰੀ ਪਟਨਾ ਸਾਹਿਬ ਹਰਿਮੰਦਰ ਜੀ ਕਾਰ ਸੇਵਾ ਚੱਲ ਰਹੀ ਹੈ। ਪੰਥ ਰਤਨ ਬਾਬਾ ਹਰਬੰਸ ਸਿੰਘ ਜੀ, ਉਹਨਾਂ ਤੋਂ ਵਰਸਾਏ ਹੋਏ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਬਾਬਾ ਗੁਰਨਾਮ ਸਿੰਘ ਜੀ ਇੱਥੇ ਜਿਹੜੇ ਜ਼ਿੰਮੇਵਾਰੀ ਨਿਭਾ ਰਹੇ ਨੇ ਆਪਣੀਆਂ। ਇੱਥੇ ਵਾਹਿਗੁਰੂ ਜੀ ਗੁਰੂ ਤੇਗ ਬਹਾਦਰ ਦੇ ਬੈਕ ਸਾਈਡ ਸਰਾਂ ਬਣ ਰਹੀ ਹੈ, ਗੁਰੂ ਨਾਨਕ ਨਿਵਾਸ ਸਰਾਂ ਬਣ ਰਹੀ ਹੈ। ਇੱਥੇ 70 ਕੁ ਕਮਰੇ ਵਾਹਿਗੁਰੂ ਜੀ, ਲੈਟਰਿਨ ਬਾਥਰੂਮ ਅਟੈਚ ਨੇ। ਹੋਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਆ। ਪ੍ਰਧਾਨ ਜੀ ਉਹਨਾਂ ਦਾ ਸਹਿਯੋਗ ਬਹੁਤ ਹੈ, ਜਨਰਲ ਸਕੱਤਰ ਇੰਦਰਜੀਤ ਸਿੰਘ ਜੀ ਉਹਨਾਂ ਦਾ, ਸਾਰੀ ਕਮੇਟੀ ਦੇ ਪ੍ਰਬੰਧਕਾਂ ਦਾ ਬਹੁਤ ਸਹਿਯੋਗ ਆ। ਸਾਰੇ ਰਲ ਮਿਲ ਕੇ ਵਾਹਿਗੁਰੂ ਜੀ ਬਹੁਤ ਸਾਰਾ ਹੱਲਾ ਮਾਰਨ ਡਏ ਆ ਤੇ ਕਾਰ ਸੇਵਾ ਚੱਲ ਰਹੀ ਹੈ। ਵਾਹਿਗੁਰੂ ਜੀ ਹਰ ਇੱਕ ਸੰਗਤਾਂ ਨੂੰ, ਪ੍ਰਾਣੀਆਂ ਨੂੰ ਭਾਈ ਵੱਧ ਤੋਂ ਵੱਧ ਆਪਣੀਆਂ ਨੇਕ ਕਮਾਈਆਂ ਦੇ ਹਿੱਸੇ ਪਾ ਕੇ ਜੀਵਨ ਸਫਲਾ ਕਰਿਓ, ਵੱਡੇ ਭਾਗਾਂ ਵਾਲਿਓ। ਇਹ ਜਿਹੜਾ ਲੈਂਟਰ ਪੈ ਰਿਹਾ ਅੱਜ ਵਾਹਿਗੁਰੂ ਜੀ, ਇਹ ਤੁਹਾਡੀਆਂ ਸੰਗਤਾਂ ਦੀਆਂ ਜਿਹੜੀਆਂ ਅਰਦਾਸਾਂ ਬੇਨਤੀਆਂ ਭਾਈ ਤੁਹਾਡੇ ਸੰਗਤ ਦੇ ਸਹਿਯੋਗ ਨਾਲ ਹੀ ਆ ਵਾਹਿਗੁਰੂ ਜੀ।
ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਕਿ ਪਟਨਾ ਸਾਹਿਬ ਵਿੱਚ ਲੈਂਟਰ ਪੈ ਰਿਹਾ ਹੈ, ਦੂਰੋਂ ਦੂਰੋਂ ਤੋਂ ਸੰਗਤਾਂ ਚੱਲ ਕੇ ਆਈਆਂ ਹਨ। ਬਾਬਾ ਹਰਬੰਸ ਸਿੰਘ ਜੀ, ਬਾਬਾ ਫੌਜਾ ਸਿੰਘ ਤੋਂ ਵਰਸਾ ਹੋਏ ਬਾਬਾ ਬਚਨ ਸਿੰਘ ਜੀ ਦੀ ਉਹਨਾਂ ਦੀ ਕਾਰ ਸੇਵਾ ਇੱਥੇ ਚੱਲ ਰਹੀ ਹੈ, ਜੋ ਕਿ ਇੱਥੇ ਮੁੱਖ ਸੇਵਾਦਾਰ ਜੋ ਬਾਬਾ ਗੁਰਨਾਮ ਸਿੰਘ ਜੀ ਉਹ ਸੇਵਾ ਚਲਾ ਰਹੇ ਹਨ। ਸਾਰੀਆਂ ਦੇ ਸੰਗਤਾਂ ਦੇ ਸਹਿਯੋਗ ਨਾਲ ਲੈਂਟਰ ਪਾਇਆ ਜਾ ਰਿਹਾ ਹੈ। ਮੈਕਲਗੰਜ ਤੋਂ ਵੀ ਸੰਗਤਾਂ ਆਈਆਂ ਹਨ ਵੱਧ ਚੜ੍ਹ ਕੇ, ਸਾਰੀਆਂ ਸੰਗਤਾਂ ਦਾ ਸਹਿਯੋਗ ਹੈ। ਆਪ ਸਾਰੀਆਂ ਸੰਗਤਾਂ ਜਿੰਨਾ ਵੀ ਹੋ ਸਕੇ ਕਾਰ ਸੇਵਾ 'ਚ ਹਿੱਸਾ ਪਾ ਕੇ ਆਪਣਾ ਜੀਵਨ ਸਫਲ ਕਰੋ ਜੀ।